ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਸਭ ਤੋਂ ਵੱਡੇ ਹੋਟਲ ਨੇ ਗ੍ਰਾਹਕਾਂ ਦਾ ਧਰਮ ਭ੍ਰਿਸ਼ਟ ਕਰਦਿਆਂ ਇੱਕ ਡੇਰਾ ਪ੍ਰੇਮੀ ਪਰਿਵਾਰ ਨੂੰ ਮੀਟ ਖਵਾ ਦਿੱਤਾ। ਮਾਮਲੇ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਪਰਿਵਾਰ ਦੀਆਂ ਔਰਤਾਂ ਨੇ ਦੱਸਿਆ ਕਿ ਉਹ ਵਿਆਹ ਦੀ ਸਾਲਗਿਰਾ ਮਨਾਉਣ ਵਾਸਤੇ ਹੋਟਲ ਕਿੰਗ ਕਲਿੱਫ ਵਿੱਚ ਪਹੁੰਚੇ ਸਨ। ਜਦੋਂ ਉਹਨਾਂ ਵੱਲੋਂ ਪਨੀਰ ਨਾਲ ਸੰਬੰਧਿਤ ਪਕਵਾਨਾਂ ਦਾ ਆਰਡਰ ਦਿੱਤਾ ਤਾਂ ਵੇਟਰ ਨੇ ਉਹਨਾਂ ਨੂੰ ਮੀਟ ਪਰੋਸ ਦਿੱਤਾ। ਔਰਤ ਨੇ ਦੱਸਿਆ ਕਿ ਉਹ ਬਚਪਨ ਤੋਂ ਹੀ ਵੈਜੀਟੇਰੀਅਨ ਹੋਣ ਕਰਕੇ ਮੀਟ ਦੇ ਸਵਾਦ ਦੀ ਪਰਖ ਨਹੀਂ ਕਰ ਸਕੇ, ਪਰ ਜਿਵੇਂ ਹੀ ਉਹਨਾਂ ਨੂੰ ਸ਼ੱਕ ਪਿਆ ਤਾਂ ਹੋਟਲ ਵਾਲਿਆਂ ਨੇ ਆਖ ਦਿੱਤਾ ਕਿ ਇਹ ਸੋਇਆਬੀਨ ਚਾਪ ਤੋਂ ਬਣੀ ਹੋਈ ਚਾਪ ਹੈ।
ਅੱਜ ਅਸੀਂ ਆਪਦੀ ਵਿਆਹ ਦੀ ਮੈਰਿਜ ਐਨੀਵਰਸਰੀ ਸੈਲੀਬ੍ਰੇਟ ਕਰਨ ਆਏ ਸੀਗੇ ਕਿੰਗ ਕਲਿੱਫ ਦੇ ਵਿੱਚ ਤੇ ਸਾਡੇ ਤੋਂ ਆਰਡਰ ਦਿੱਤਾ ਵੇਟਰ ਨੇ। ਉਹਨੂੰ ਅਸੀਂ ਮਸ਼ਰੂਮ ਦੋ ਪਿਆਜ਼ਾ ਤੇ ਕੜਾਹੀ ਪਨੀਰ ਆਰਡਰ ਕੀਤਾ ਸੀ, ਗਾਰਲਿਕ ਨਾਨ ਤੇ ਰੋਟੀ। ਤੇ ਉਹਨਾਂ ਨੇ ਕੀ ਕੀਤਾ, ਸਾਨੂੰ ਮਤਲਬ ਕਿ ਨਾਨ ਵੈਜ ਸਰਵ ਕਰਤਾ। ਤੇ ਥੋੜ੍ਹੇ ਟਾਈਮ ਬਾਅਦ ਅਸੀਂ ਦਿਖਾਇਆ ਵੀ ਇਹ ਤਾਂ ਪਨੀਰ ਹੈ ਹੀ ਨਹੀਂ ਇਹਦੇ ਵਿੱਚ, ਵੀ ਇਹ ਕੁਝ ਨਾਨ ਵੈਜ ਲੱਗ ਰਿਹਾ। ਜਦ ਕਿ ਵੇਟਰ 2-3 ਮਿੰਟ ਬਾਅਦ ਆ ਕੇ ਕਹਿੰਦੇ ਕਿ ਇਹ ਸੋਇਆ ਚਾਪ ਹੈ। ਫਿਰ ਸਾਨੂੰ ਫਿਰ ਵੀ ਡਾਊਟ ਰਿਹਾ। ਅਸੀਂ ਕੋਈ ਸਾਹਮਣੇ ਬੈਠੇ ਜਿਹੜੇ ਕਸਟਮਰ ਉਹਨਾਂ ਨੂੰ
ਤੇ ਕਸਟਮਰ ਬੈਠੇ ਸੀ, ਉਹਨਾਂ ਨੂੰ ਚੈੱਕ ਕਰਾਇਆ।
ਅਸੀਂ ਅੱਜ ਤੱਕ ਕਦੇ ਐਗ ਨੂੰ ਵੀ ਟੱਚ ਨਹੀਂ ਕੀਤਾ। ਨਾਮ ਸ਼ਬਦ ਵੀ ਲਿੱਤਾ ਹੋਇਆ ਹੈ।
ਡੇਰਾ ਸੱਚਾ ਸੌਦਾ।
ਸੱਚਾ ਸੌਦਾ ਡੇਰਾ।
ਬਹੁਤ ਗਿਲਟ ਫੀਲ ਹੋ ਰਿਹਾ ਹੈ, ਬਸ ਤੁਹਾਨੂੰ ਦੱਸ ਨਹੀਂ ਸਕਦੇ। ਐਦਾਂ ਲੱਗਦਾ ਫੁੱਲ ਆਫ ਲਾਈਫ ਵੇਸਟ।
ਅਸੀਂ ਤਾਂ ਮਤਲਬ ਕਿ ਹੋਟਲ ਦੇ ਵਿੱਚ ਆਏ ਸੀ ਕਿ ਸਾਨੂੰ ਕੋਈ ਕੁਆਲਿਟੀ ਮਿਲੂਗੀ, ਪਰ ਇਹ ਤਾਂ ਕੁਆਲਿਟੀ ਦੇ ਨਾਂ ਤੇ ਧਰਮ ਹੀ ਭ੍ਰਿਸ਼ਟ ਕਰ ਰਹੇ ਆ ਸਾਡਾ।
मैं एक्चुअली इनका जो आया तो कढ़ाई चिकन तो उस अकॉर्डिंग, तो इसलिए I am very sorry for him because ji sir.
पर इन्होंने तो खा लिया था वो।
हाँ सर, क्योंकि उस टाइम पे, क्योंकि सर लड़के और ने सर्विस की उस टाइम पे, क्योंकि मैं और ऑर्डर देख रहा था, ऑर्डर मैंने लिया था, पर बाद में जब मैंने देखा तो मैंने उसी अकॉर्डिंग शेफ़ को यहाँ टेबल पर बुला लिया। तो पर वो गलती हमारे शेफ़ के अकॉर्डिंग ही हुई है सर, इसलिए मैं इनसे माफ़ी मांगता हूँ। अब इनके लिए सर इनके हम इनका बिल नहीं लेंगे।
हमने इसको किया क्या है?
वो बिल का क्या करना है, कितने रुपये का क्या करेंगे?
बिल
ਬਿੱਲ ਨੂੰ ਛੱਡ ਦੋ ਜੀ।
ਬਿੱਲ ਨੂੰ ਛੱਡੋ, ਅਸੀਂ ਤਾਂ ਪੈਸੇ ਭਰਨ ਹੀ ਆਏ ਸੀ।
जब हम घर से चल के आए हैं तो हमने बिल
हम तो अंडा भी नहीं खाते, एग भी नहीं खाते एक भी।
बिल तो हमने भरना ही था भाई, अगर हम घर से चल के आए
जब से जन्म हुआ हमने एग से हाथ भी नहीं लाया आज तक एग को।